ਨੂੰ ਅਰਸ਼ਤਾ ਦਿਖਾਉਣ ਲਈ ਉਹਨੇ ਇੱਕ ਦਰবেশ ਨੂੰ ਭੇਜਿਆ ਉਹ ਦੇਖੋ ਵੀਡੀਓ ਜੀ ਤੁਸੀਂ ਦੇਖੀ ਤੇ ਤੂੜੀ ਜਿੱਧਰ ਆਪਣੇ ਹੜਾ ਆਇਆ ਰਮਦਾਸ ਵਾਲੀ ਸਾਈਡ ਆਏ ਹੋਏ ਸੀ ਤੇ ਸਾਡੇ ਨਾਲ ਇੱਕ ਚਮਤਕਾਰ ਹੋਇਆ ਜੋ ਆਪਾਂ ਤੁਹਾਨੂੰ ਵੀ ਦਿਖਾਉਣੇ ਆ ਸੜਕ ਤੇ ਪਾਣੀ ਜ਼ਿਆਦਾ ਸੀ ਤੇ ਸਾਨੂੰ ਸੜਕ ਦਾ ਪਤਾ ਨਹੀਂ ਲੱਗਦਾ ਸੀਗਾ ਕਿਉਂਕਿ 3-3 ਫੁੱਟ ਪਾਣੀ ਸੀਗਾ 4-4 ਫੁੱਟ ਵੀ ਸੀ ਕਿਤੇ-ਕਿਤੇ 5-5 ਫੁੱਟ ਵੀ ਸੀ ਸਾਨੂੰ ਪ੍ਰਮਾਤਮਾ ਨੇ ਇੱਕ ਚਮਤਕਾਰ ਕੀਤਾ ਵੀ ਸਾਨੂੰ ਰਸਤਾ ਦਿਖਾਉਣ ਲਈ ਉਹਨੇ ਇੱਕ ਦਰवेश ਨੂੰ ਭੇਜਿਆ ਉਹ ਦੇਖੋ ਵੀਡੀਓ ਜੀ ਤੁਸੀਂ ਦੇਖ ਸਕਦੇ ਹੋ ਸਾਡੇ ਅੱਗੇ ਜਾ ਰਿਹਾ ਉਹ ਦਰवेश ਚਿੱਟੇ ਰੰਗ ਦਾ ਉਹਨੇ ਸਾਨੂੰ 10 ਤੋਂ 12 ਕਿਲੋਮੀਟਰ ਰਸਤਾ ਦਿਖਾਇਆ ਇਹ ਇੱਕ ਚਮਤਕਾਰ ਵਾਲੀ ਇਹਦੀ ਇੱਕ ਹੋਰ ਗੱਲ ਆ ਵੀ ਅਸੀਂ ਜਦੋਂ ਇਹ ਸਾਨੂੰ ਮਿਲਿਆ ਇਹ ਸਾਨੂੰ ਤਿੰਨ ਪਿੰਡ ਪਹਿਲਾਂ ਮਿਲਿਆ ਤਿੰਨ ਪਿੰਡ ਜਦੋਂ ਬਾਅਦ ਤਿੰਨ ਪਿੰਡਾਂ 'ਚ ਅਸੀਂ ਹੋਰ ਰਾਸ਼ਨ ਵੰਡਿਆ ਜਦੋਂ ਅਸੀਂ ਪਿੰਡ 'ਚ ਵੜ ਜਾਂਦੇ ਸੀਗੇ ਇਹ ਉੱਥੇ ਖੜ ਜਾਂਦਾ ਸੀ ਜਾ ਕੇ ਸਾਥੋਂ 2-300 ਮੀਟਰ ਅੱਗੇ ਜਾ ਕੇ ਖੜਦਾ ਸੀਗਾ ਇਹ ਤੇ ਜਦੋਂ ਅਸੀਂ ਇਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਹੁਣ ਇਹ ਤੁਰ ਪਏ ਇਹ ਵੀ ਫਿਰ ਸਾਨੂੰ ਅੱਗੇ-ਅੱਗੇ ਚੱਲ-ਚੱਲ ਕੇ ਰਸਤਾ ਦਿਖਾਈਗਾ ਤੁਸੀਂ ਦੇਖਿਓ ਚਲੋ ਇਧਰ ਦੇਖੋ ਆ ਮੋੜ-ਮੁੜਿਆ ਇਹਨੇ ਸਾਨੂੰ ਸਾਰਾ ਕੱਲਾ-ਕੱਲਾ ਰਸਤਾ ਇਹਨੇ ਦਿਖਾਇਆ ਤਿੰਨ ਤੋਂ ਚਾਰ ਪਿੰਡ ਇਹ ਦਿਖਾਇਆ ਉਹ ਦੇਖੋ ਹੁਣ ਖੜ ਗਿਆ ਖੜ ਗਿਆ ਜਦੋਂ ਨੂੰ ਪਤਾ ਵੀ ਅਸੀਂ ਮੋੜ-ਮੋੜਾਂਗੇ ਫੇਰ ਉਹ ਤੁਰੂਗਾ ਸਾਨੂੰ ਦੇਖ ਕੇ ਵੀ ਹੁਣ ਇਹ ਗਾਹ ਨਾਲ ਸਿੱਧੇ ਨਾਲ ਗਲਤ ਨਾਲ ਟੱਪੇ ਜਾਣ ਫੇਰ ਆ ਦੇਖੋ ਇਹ ਰਾਤ ਨੂੰ ਸਾਨੂੰ ਇਹਨੇ ਰਮਦਾਸ ਵਾਲੀ ਰੋਡ ਚੜਾ ਕੇ ਇੱਥੇ ਪਾਣੀ ਜਾਦੇ ਆ ਗਿਆ ਫੇਰ ਸਾਡੇ ਸਿੰਘਾਂ ਨੇ ਇਹਨੂੰ ਚੱਕ ਕੇ ਟਰਾਲੀ 'ਚ ਰੱਖ ਲਿਆ ਤੇ ਅਸੀਂ ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਸਵਾਦਾਂ ਵਾਲੇ ਗੁਰੂ ਘਰ ਰੋਕੇ ਉੱਥੇ ਆਪੇ ਜਾ ਕੇ ਉਤਰ ਗਿਆ ਤੇ ਵੀ ਰੱਬ ਕਿਸੇ ਵੀ ਰੂਪ ਚਾ ਸਕਦਾ ਹੈ